ਮਿੱਤਰੋ, ਮੈਂ ਤੁਹਾਡਾ ਆਪਣਾ ਵੀਰ ਸਿੰਘ ਵੀਰਾ, ਪਿੰਡ ਪੀਰ ਮੁਹੰਮਦ ਤੋਂ। ਅੱਜ ਦੀ ਕਹਾਣੀ ਦਾ ਸਿਰਲੇਖ ਆ ਬੇਬੇ ਦੀ ਪੈਨਸ਼ਨ। ਇਹ ਜਿਹੜੀ ਕਹਾਣੀ ਮੈਂ ਤੁਹਾਨੂੰ ਸੁਣਾ ਰਿਹਾ, ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਵੀਰ ਜੀ, ਤੇ ਦੱਸਣਾ ਕਿ ਇਹ ਤੁਹਾਨੂੰ ਮੇਰੀ ਕਹਾਣੀ ਬੇਬੇ ਦੀ ਪੈਨਸ਼ਨ ਕਿਸ ਤਰ੍ਹਾਂ ਦੀ ਲੱਗੀ। ਬੇਬੇ ਦੀ ਪੈਨਸ਼ਨ। ਕਾਫੀ ਚਿਰਾਂ ਤੋਂ ਮੰਜੇ ਤੇ ਬਿਮਾਰ ਪਈ ਹੋਈ ਦਾਦੀ ਜੀ ਨੇ ਆਪਣੇ ਪੋਤੇ ਨੂੰ ਆਵਾਜ਼ ਮਾਰ ਕੇ ਆਖਿਆ, "ਵੇ ਪੁੱਤ, ਜਰਾ ਉਰਾਂ ਨੂੰ ਆਈਂ, ਮੇਰੀ ਗੱਲ ਸੁਣੀਂ, ਜਾਂ ਆਪਣੇ ਡੈਡੀ ਨੂੰ ਮੇਰੇ ਕੋਲ ਭੇਜੀਂ।" ਅਜੇ ਇੰਨੀ ਆਖਣ ਦੀ ਹੀ ਦੇਰ ਸੀ ਕਿ ਉਸ ਦੀ ਨੂੰਹ ਰਾਣੀ ਕਿਤੇ ਚੜ੍ਹੀ ਤੇ ਕਿਤੇ ਲੱਥੀ। ਆਖਣ ਲੱਗੀ, "ਤੈਥੋਂ ਚੁੱਪ ਕਰਕੇ ਮੰਜੀ ਤੇ ਵੀ ਨਹੀਂ ਬੈਠਾ ਜਾਂਦਾ। ਆਹ ਭੋਰਾ ਕੁ ਜਿੰਨੀ ਜ਼ਬਾਨ ਆ ਤੇਰੀ, ਹੁਣ ਇਹ ਵੀ ਨਹੀਂ ਤੈਥੋਂ ਮੂੰਹ 'ਚ ਪੈਂਦੀ। ਸਾਰੀ ਦਿਹਾੜੀ ਤੂੰ ਟੈਂ ਟੈਂ ਲਾਈ ਰੱਖਣੀ ਏ। ਕੀ ਕਰਵਾਉਣਾ ਈ ਹੁਣ ਉਹਨਾਂ ਤੋਂ? ਹੈ ਨਹੀਂ ਸਾਡੇ ਕੋਲ ਟਾਈਮ ਤੇਰੀਆਂ ਹੀਰਾਂ ਸੁਣਨ ਦਾ। ਉਹ ਆਪੋ ਆਪਣੀ ਕੰਮੀਂ ਲੱਗੇ ਹੋਏ ਨੇ, ਤੂੰ ਤਾਂ ਵਿਹਲੀ ਆ।" ਆਪਣੀ ਘਰਵਾਲੀ ਨੂੰ ਉੱਚੀ ਉੱਚੀ ਬੋਲਦੀ ਹੋਈ ਨੂੰ ਸੁਣ ਕੇ ਉਸ ਦਾ ਘਰ ਵਾਲਾ ਬਾਹਰ ਆ ਗਿਆ। ਉਹਨੇ ਵੀ ਆਪਣਾ ਗੁੱਸਾ ਬਜ਼ੁਰਗ ਮਾਤਾ ਤੇ ਝਾੜਦਿਆਂ ਹੋਇਆਂ ਆਖਿਆ, "ਕੀ ਰੌਲਾ ਪਾਈ ਜਾਨੀ ਏ? ਤੈਥੋਂ ਹੁਣ ਚੁੱਪ ਕਰਕੇ ਬੈਠਾ ਵੀ ਨਹੀਂ ਜਾਂਦਾ। ਕੀ ਗੱਲ ਏ, ਦੱਸ?" ਮਾਤਾ ਜੀ ਨੇ ਬੜੇ ਪਿਆਰ ਨਾਲ ਕਿਹਾ, "ਵੇ ਪੁੱਤ, ਮੇਰੇ ਕੋਲ ਤਾਂ ਆ, ਕਿਉਂ ਐਵੇਂ ਗੁੱਸੇ ਹੋਨਾ ਏ? ਇੱਕ ਵਾਰੀ ਮੇਰੇ ਕੋਲ ਬਹਿ ਤਾਂ ਸਹੀ। ਇਹ ਆ ਲੈ, ਮੈਂ ਬਹਿ ਗਿਆ ਤੇਰੇ ਕੋਲ, ਚੱਲ ਕੱਢ ਜਿਹੜਾ ਸੱਪ ਕੱਢਣਾ ਈ।" ਪੁੱਤ ਨੇ ਬੜੀ ਕੜਕਵੀਂ ਆਵਾਜ਼ ਵਿੱਚ ਆਖਿਆ, "ਛੇਤੀ ਦੱਸ, ਮੇਰੇ ਕੋਲ ਟਾਈਮ ਹੈ ਨਹੀਂਗਾ।" ਪੁੱਤ ਨਾ ਚਾਹੁੰਦਾ ਹੋਇਆ ਵੀ ਮੰਜੇ ਦੀਆਂ ਪੈਂਦਾਂ ਵਾਲੇ ਪਾਸੇ ਮਾਂ ਦੇ ਕੋਲ ਆ ਕੇ ਬਹਿ ਗਿਆ। "ਆ ਫੜ ਕੁਝ ਪੈਸੇ ਨੇ, ਆ ਫੜ ਕੁਝ ਪੈਸੇ ਨੇ। ਕੱਲ੍ਹ ਤੇਰਾ ਮਾਮਾ ਆਇਆ ਸੀ, ਮੈਂ ਉਹਦੇ ਨਾਲ ਗਈ ਸਾਂ ਤੇ 3 ਮਹੀਨਿਆਂ ਦੀ ਪੈਨਸ਼ਨ ਵੀ ਕਢਵਾ ਲਿਆਈ ਆਂ ਤੇ ਤੇਰਾ ਮਾਮਾ ਮੈਨੂੰ ਆਪਣੇ ਕੋਲੋਂ ਵੀ ਕੁਝ ਪੈਸੇ ਦੇ ਗਿਆ। ਆ ਫੜ ਲੈ।" "ਮੈਂ ਕੀ ਕਰਨੇ ਨੇ? ਕੋਈ ਸੌਦਾ ਪੱਤਾ ਲੈ ਆਓ ਪੁੱਤ।" ਮਾਂ ਨੇ ਕੰਬਦੇ ਹੋਏ ਹੱਥਾਂ ਨਾਲ ਆਪਣੀ ਚੁੰਨੀ ਦੇ ਪੱਲਿਓਂ ਖੋਲ੍ਹ ਕੇ ਗੁੱਛੀ ਮੁੱਛੀ ਹੋਏ ਪੈਸੇ ਪੁੱਤ ਨੂੰ ਫੜਾ ਦਿੱਤੇ ਤੇ ਆਖਿਆ, "ਪੁੱਤ, ਜੁਗ ਜੁਗ ਜੀਓ।"